ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਏ ਪਿੰਡ ਦੇ ਨਾਲ ਦਾ ਪਿੰਡ ਮਲੂਕਾ ਹੈ, ਨੇੜੇ ਬਾਜਾਖਾਨਾ ਰਹਿ ਜਾਂਦਾ ਤੇ ਜ਼ਿਲ੍ਹਾ ਫਰੀਦਕੋਟ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਜ਼ਿਆਦਾ ਵਿਕਰੀ ਵਾਲੀਆਂ ਆਉਂਦੀਆਂ, ਮੱਝ ਕਦੇ ਕਦੇ। ਅੱਜ ਦੀ ਵੀਡੀਓ 'ਚ ਇੱਕ ਸੂਈ ਸਵਾਈ ਮੱਝ ਇਹ ਤੁਹਾਨੂੰ ਦਿਖਾਉਣੀ ਹੈ। ਇਸ ਮੱਝ ਦੇ ਬਿਨਾਂ ਦੋਸਤੋ ਗਾਵਾਂ ਕੁਛ ਘਰ ਦੇ ਵਿੱਚ ਹੈਗੀਆਂ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਨਗ ਜਿਹੜਾ ਜੱਚ ਗਿਆ, ਰੇਟ ਵੀਡੀਓ 'ਚ ਹੋਣਗੇ ਤੇ ਤਸੱਲੀ ਤੁਸੀਂ ਆ ਕੇ ਕਰ ਲਿਓ ਜੀ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ। ਪੰਜ ਗਾਵਾਂ, ਇੱਕ ਮੱਝ, 6 ਨਗ ਟੋਟਲ ਤੇ ਦੋ ਨਗ ਸੂਏ ਸਵਾਏ, ਇੱਕ ਗਾਂ ਤੇ ਇੱਕ ਮੱਝ। ਮੱਝ ਤੋਂ ਸ਼ੁਰੂਆਤ ਕਰ ਲੈਂਦੇ ਆ, ਉਦੋਂ ਬਾਅਦ ਗਾਵਾਂ ਤੁਹਾਨੂੰ ਦਿਖਾਉਣੇ ਆ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਅੱਜ 6 ਨਗ ਆਪਣੇ ਕੋਲ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਮੱਝ ਦਿਖਾਵਾਂਗੇ। ਕਿੰਨਵਾਂ ਸੂਆ ਹੋਊਗੀ ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਤੀਜਾ ਸੂਆ ਜੀ।
ਠੀਕ ਹੈ।
ਅੱਜ ਪੂਰੇ 16 ਦਿਨ ਹੋ ਗਏ ਬਾਈ ਸੂਈ ਨੂੰ।
16 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਹੋਊਗਾ?
ਦੁੱਧ ਬਾਈ ਜਿਹੜਾ ਤੋਲਣ ਨਾਲ 13 ਕਿਲੋ ਹੋਊਗਾ ਜੀ।
13 ਕਿਲੋ।
ਹਾਂਜੀ ਹਾਂਜੀ।
ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ?
ਮੇਲ ਕਾਫ ਆ ਜੀ, ਪਰ ਆਪਾਂ ਜਿਹੜੇ ਮੁੰਡੇ ਤੋਂ ਲਈ ਆ, ਮੁੰਡਾ ਘੋੜੀਆਂ ਦਾ ਸ਼ੌਕੀਨ ਆ, ਉਹ ਜੀਂਦ ਤੋਂ ਲੈ ਕੇ ਆਈ ਦੂਜੇ ਸੂਏ ਜੀ।
ਠੀਕ ਹੈ।
ਪਹਿਲੇ ਸੂਏ ਲਿਆਈ 16 ਕਿਲੋ ਦੁੱਧ ਤੋਲ ਕੇ, ਦੂਜੇ ਸੂਏ 19 ਕਿਲੋ ਦੁੱਧ ਕੱਢਿਆ। ਆਪਣੇ ਘਰੇ ਇੰਨਾ ਦੁੱਧ ਆ ਜਿੰਨਾ ਹੈਗਾ ਬਾਈ। ਜੇ ਕਿਸੇ ਦੀ ਰਿਸ਼ਤੇਦਾਰੀ ਹੋਵੇ, ਗੰਦਾਰੇ ਪਿੰਡ ਤੋਂ ਲਈ ਆ।
ਠੀਕ ਹੈ। ਠੀਕ ਹੈ।
ਪ੍ਰੋਪਰ ਬੰਦਾ ਆਪਦੀ ਤਸੱਲੀ ਕਰ ਸਕਦਾ ਜੀ।
ਠੀਕ ਹੈ। ਇਸ ਵਾਰ ਤਾਂ ਫਿਰ
ਪਰ ਥੋੜਾ ਜਿਹਾ ਨਾ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਦੱਸ ਦੇਣਾ, ਜਿਹੜਾ ਕਵੈਣੀ ਵਾਲਾ ਮੂਹਰਲਾ ਥਣ, ਉਹ 'ਚ ਥੋੜਾ ਜਿਹਾ ਫੁਹਾਰਾ ਮਾਰਦੀ, ਦੱਸਣਾ ਪਹਿਲਾਂ ਆਪਣਾ ਫਰਜ਼ ਹੈ ਜੀ।
ਕੀ ਰੇਟ ਰਹਿਣਾ ਇਹਦਾ?
1.10 ਦੀ ਦੇ ਦਾਂਗੇ ਬਾਈ।
ਤੋਰ ਲੈ। ਸੋ ਦੋਸਤੋ, ਅੱਜ ਦਾ ਦੁੱਧ ਜਿਹੜਾ ਉਹ 13 ਕਿਲੋ ਹੈ। ਬਹਿਣੀ ਵਾਲੇ ਪਾਸੇ ਦੇ ਥਣ ਸਹੀ ਹੈ, ਕਬਹਿਣੀ ਵਾਲੇ ਪਾਸੇ ਮੂਹਰਲੇ ਥਣ ਚੋਂ ਥੋੜਾ ਜਿਹਾ ਜਿਹੜੀ ਧਾਰ ਆ ਉਹ ਖਿੱਲਰ ਕੇ ਆਉਂਦੀ ਹੈ।
ਦੁੱਧ ਬਰਾਬਰ ਹੈ ਬਾਈ।
ਕੱਦ ਕਾਠ ਚੰਗਾ ਹੈ, ਬਣਾਵਟ ਸੋਹਣੀ ਹੈ, ਬੱਚਾ ਨਾਲ ਕੱਟਾ ਹੈ ਤੇ ਬਾਈ ਦੱਸਦਾ ਵੀ 16 ਦਿਨ ਹੋ ਗਏ ਅੱਜ ਸੂਈ ਨੂੰ। ਸੋ ਜਿਹਨੂੰ ਪਸੰਦ ਆਵੇ, 1,10,000 ਰੇਟ ਆ। ਬਾਕੀ ਫਾਈਨਲ ਤਸੱਲੀ ਦੁੱਧ ਵਾਲੇ ਪੱਖ ਤੋਂ ਜੋ ਵੀ ਕਰਨ ਦੀ ਲੋੜ ਆ ਤੁਸੀਂ ਕਰੋਗੇ। ਸਿੰਘ ਕੁੰਡੇ ਆ।
ਬਾਕੀ ਹਾਈਟ ਲੈਂਥ ਮੈਂਹ ਦੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਸਹੀ ਹੈ। ਸੋ ਕੱਦ ਕਾਠ ਸੋਹਣਾ ਦੋਸਤੋ, ਲੰਬਾਈ ਚੰਗੀ ਹੈ। ਬਾਕੀ ਜੋ ਇਹਦੇ ਚ ਕਮੀ ਹੈ ਉਹ ਵੀਰ ਨੇ ਤੁਹਾਨੂੰ ਦੱਸਤੀ ਹੈ। ਸੋ ਚੋਣੀ ਤੁਸੀਂ ਆ ਦੋਸਤੋ, ਤਸੱਲੀ ਤੁਸੀਂ ਕਰਨੀ ਹੈ। ਹਵਾਨਾ ਪੱਕਾ ਹਵਾਨਾ ਦਿਖਾਉਂਦੀ ਹੈ ਤੇ ਦੁਪਹਿਰੇ ਵੀਡੀਓ ਬਣਾ ਰਿਹਾ, ਟਾਈਮ 2:30 ਵਜੇ ਦੇ ਆਸ-ਪਾਸ ਦਾ ਹੈ। 2:30 ਮਿੰਟ ਮੇਰੇ ਖਿਆਲ 'ਚ ਹੋਏ ਪਏ ਹੋਣਗੇ। ਤੁਹਾਨੂੰ ਮੋਬਾਈਲ ਦੇ ਉੱਤੇ ਦਿਖਾਉਣ ਦੀ ਕੋਸ਼ਿਸ਼ ਵੀ ਕਰੂੰਗਾ। ਸੋ ਬਿਲਕੁਲ ਪੂਰੇ 2:30 ਹੈ ਦੋਸਤੋ, ਤੁਸੀਂ ਇੱਥੋਂ ਦੇਖ ਲਓ ਟਾਈਮ। ਗੱਗੂ ਬਾਈ, ਇਦੋਂ ਅੱਗੇ ਜਿਹੜੀ ਗਾਂ ਖੜੀ ਹੈ, ਕਿੰਨਵਾਂ ਸੂਆ ਸੂੰਦੀ ਜਰਸੀ?
ਹਾਂਜੀ ਹਾਂਜੀ ਬਾਈ। ਇਹ ਦੂਜਾ ਸੂਆ ਸੂਣੀ ਹੈ ਜੀ।
ਕਿੰਨਾ ਚਿਰ ਲਊਗੀ?
ਇਹ ਹਫ਼ਤਾ ਕੁ ਲੈ ਜੂਗੀ, ਪਿੰਡ ਇਹਦਾ ਮੰਨ ਕੇ ਚੱਲੋ ਪਿੰਡੋਂ ਹੀ ਲਈ ਆਪਣੇ, 16 ਕਿਲੋ ਤੋਂ ਪਹਿਲੇ ਦਿੱਤਾ ਜੀ ਇਹਨੇ।
ਰੇਟ ਕੀ ਰਹੂਗਾ?
ਰੇਟ ਦਾ ਦੇਣ ਲੈਣ 65,000 ਰੁਪਏ ਜੀ।
ਖੋਲ ਲੈਣ। ਸੋਹਣੀ ਗਾਂ ਦੋਸਤੋ, ਜਰਸੀ ਕ੍ਰਾਸ ਹੈ। ਜਰਸੀ ਤੇ ਕੰਮ ਕਰਨਾ ਚਾਹੁੰਦੇ ਆ ਤਾਂ ਜ਼ਰੂਰ ਵੇਖ ਜਿਓ ਜੇ ਆ ਕੇ, ਕਿਉਂਕਿ ਢਾਂਚਾ ਚੰਗਾ ਹੈ।
ਹਜੇ ਹਫਤਾ ਲੈਂਦੀ ਹੈ ਸੂਣ ਦੇ ਵਿੱਚ, ਦੂਜਾ ਸੂਆ, 16 ਕਿਲੋ ਦੁੱਧ ਬਾਈ ਕਹਿੰਦਾ ਇਹਨੇ ਪਾਇਆ ਪਹਿਲਾਂ। ਸੋ ਬਣਾਵਟ ਇਹਦੀ ਤੁਸੀਂ ਦੇਖ ਸਕਦੇ ਹੋ, ਹਵਾਨਾ ਜਿਹੜਾ ਉਹ ਹਫਤੇ 'ਚ ਕਿੰਨਾ ਕੁ ਤਿਆਰ ਕਰ ਜੂ ਉਹ ਤੁਹਾਡੀ ਸਮਝ ਹੈ। ਜਰਸੀ ਕ੍ਰਾਸ ਇਹ ਗਾਂ ਜਿਹੜੀ ਵਿਕਰੀ ਵਾਲੀ ਹੈ, ਥਣ ਹੱਥੀਂ ਚਵਾਈ ਵਾਲੇ ਆ। 16 ਕਿਲੋ ਪਹਿਲਣ ਦਾ ਦੁੱਧ ਦਾ ਰਿਕਾਰਡ ਇਹਦਾ ਰਿਹਾ। ਥਣ ਚੰਗੇ ਆ ਦੋਸਤੋ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਿਨਾਂ ਇੱਕ ਗਾਂ ਦੋਸਤੋ ਸੂਈ ਸਵਾਈ ਹੈ। ਤੋਂ ਅੱਗੇ ਗੱਗੂ ਬਾਈ, ਜਿਹੜੀ 2 ਨੰਬਰ ਤੇ ਗਾਂ ਗਾਵਾਂ ਦੇ ਵਿੱਚੋਂ,
ਇਹ ਕੱਲ੍ਹ ਰਾਤ 8 ਵਜੇ ਸੂਈ ਸੀ ਬਾਈ, ਜੇਰ ਜੂਰ ਕੰਪਲੀਟ ਹੈ ਜੀ ਇਹਦੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਦਾ 77,000 ਰੁਪਏ ਜੀ।
ਬੱਚਾ ਇਹਦੇ ਨਾਲ?
ਇਹਦਾ ਨਾਲ ਫੀਮੇਲ ਹੈ ਜੀ, ਵੱਛੀ ਹੈ ਜੀ।
ਤੋਰ ਦੇ। ਵੱਛੀ ਨੂੰ ਜਨਮ ਦਿੱਤਾ ਹੈ, 77, 77,000 ਇਹਦੀ ਕੀਮਤ ਹੈ। ਰਾਤ ਹੀ ਸੂਈ ਹੈ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। 77,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਸੋ ਬੱਚਾ ਇਹਦੇ ਨਾਲ ਵੱਛੀ, ਘੁਮਾ ਲਿਆ ਬਾਈ। ਥਣ ਹੱਥੀਂ ਚੁਆਈ ਵਾਲੇ ਆ ਦੱਸੋ।
ਚਵਾਈ ਚੁਈ ਬਹੁਤ ਜ਼ਿਆਦਾ ਸੋਹਣੀ ਹੈ ਜੀ।
ਠੀਕ ਹੈ, ਚੁਆਈ ਬਾਈ ਕਹਿੰਦਾ ਚੰਗੀ ਹੈ, ਬਾਕੀ ਜਿਹਨੂੰ ਜਚੇ ਉਹ ਵੀਰ ਆ ਕੇ ਦੇਖ ਸਕਦਾ। ਇਹ ਤੋਂ ਅੱਗੇ ਇੱਕ ਹੋਰ ਗੱਭਣ ਗਾਂ ਦੱਸੋ, ਚੰਗੇ ਹਵਾਨੇ ਦੀ ਦਿਸਦੀ ਹੈ। ਗੱਗੂ ਬਾਈ, ਜਿਹੜੀ 3 ਨੰਬਰ ਤੇ ਗਾਂ,
ਇਹ ਬਾਈ ਜੀ ਕਹਿਣ ਨੂੰ ਤਾਂ ਭਾਵੇਂ ਦੂਜੇ ਕਹਾ ਲਓ, ਪਰ ਤੀਜਾ ਸੂਆ ਓਰੀਜਨਲ ਜੀ ਇਹ।
ਕਿੰਨੇ ਦਿਨ ਲਊਗੀ?
ਇਹ 5-4 ਦਿਨ ਲਊ। ਵੈਸੇ ਤਿਆਰੀ ਅੱਜ ਵੀ ਵਹਿੜ ਦੀ ਬਹੁਤ ਚੰਗੀ ਹੈ ਜੀ, ਸੂ ਪਏ ਭਾਵੇਂ ਰਾਤ ਨੂੰ ਸੂ ਪਏ ਜੀ।
ਕੀ ਰੇਟ ਰਹੂਗਾ?
ਰੇਟ ਦਾ 75,000 ਲੈਣ ਦੇਣ ਮੁੱਲ ਆ ਬਾਈ, ਮੁੱਲ ਜਿਹੜਾ ਮਰਜ਼ੀ ਕਰਾ ਲਿਆ ਅਗਲਾ ਜੀ।
ਖੋਲ।
ਤੇ ਪਰ ਦੂਜੇ ਸੂਏ ਦੇ ਵਿੱਚ ਮਾਲਕਾਂ ਨੇ 24 ਤੋਂ 25 ਕਿਲੋ ਦੁੱਧ ਦੱਸਿਆ ਵੀ ਇਹਦਾ ਚੋਇਆ ਜੀ।
ਠੀਕ ਹੈ, ਸੋ ਦੋਸਤੋ 75,000 ਰੇਟ ਹੈ।
ਆਕੀ ਮੜ
ਦਿਨ ਲੈਂਦੀ ਹੈ ਸੂਣ ਦੇ ਵਿੱਚ, ਤਿਆਰੀ ਫੁੱਲ ਹੈ, 2-4 ਦਿਨ ਲੈ ਵੀ ਸਕਦੀ ਹੈ। ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ ਇਹਦਾ, ਪਛਾਣ ਨੂੰ ਵੀ ਹਵਾਨਾ ਚੰਗਾ। ਬਾਕੀ ਜਿਹੜੀ ਸੂਏ ਦੀ ਗੱਲ ਹੁੰਦੀ ਆ ਉਹ ਤੁਸੀਂ ਆ ਕੇ ਆਪ ਪਸ਼ੂ ਦੇਖਿਆ ਕਰੋ ਵੀ ਤੁਹਾਨੂੰ ਕਿੱਦਾਂ ਦਾ ਲੱਗਦਾ, ਕਿੰਨਵਾਂ ਸੂਆ ਹੋਊਗਾ। ਹਵਾਨਾ ਚੰਗਾ, ਥਣ ਚੰਗੇ ਹੈ। ਸੋ ਤੁਸੀਂ ਇਹਦਾ ਢਾਂਚਾ ਫੇਰ
ਬਾਕੀ ਬਾਈ ਬੋਲਾ ਮਾਰਦੀ ਆ, ਚਵਾਈ ਚਵੂਈ ਵਹਿੜ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਤੇ ਇੱਕ ਨੰਬਰ ਆ ਜੀ।
ਠੀਕ। ਮੈਨੂੰ ਇਹ ਲੱਗਦਾ ਵੀ ਇਹਦੇ ਖੁਰ
ਖੁਰ ਨਾ ਬਾਈ ਉਹਨਾਂ ਨੇ ਨਹੁੰ ਬਣਾਇਆ ਸੀ, ਥੋੜਾ ਜਿਹਾ ਤਾਂ ਦਬਦੀ ਆ, ਉਹ ਜਮਾ ਓਕੇ ਆ ਜੀ।
ਅੱਛਾ ਬਣਾਏ ਵੇ ਆ। ਓਕੇ ਠੀਕ ਹੈ। ਸੋ ਦੋਸਤੋ ਨੌ ਬਾਈ ਕਹਿੰਦਾ ਬਣਾਏ ਆ, ਮੈਨੂੰ ਇਹ ਲੱਗਦਾ ਸ਼ਾਇਦ ਬਣਾਉਣ ਵਾਲੇ ਹੋਣਗੇ। ਸੋ ਇਹ ਗਾਂ ਦੋਸਤੋ ਤੁਹਾਨੂੰ ਦਿਖਾ ਰਿਹਾ ਮੈਂ 3 ਨੰਬਰ ਤੇ, 75,000 ਇਹਦੀ ਕੀਮਤ ਰੱਖੀ ਹੈ ਬਾਈ ਨੇ। ਥਣ ਹੱਥੀਂ ਚੁਆਈ ਵਾਲਾ, ਹਵਾਨਾ ਪਛਾਣ ਨੂੰ ਵੀ ਚੰਗਾ, ਅੱਗੇ ਨੂੰ ਵੀ ਚੰਗਾ।
ਨਾੜਾਂ ਨੂੜਾਂ ਵਹਿੜ ਦੇ ਲੇਵੇ ਤੇ ਬਹੁਤ ਜ਼ਿਆਦਾ ਹੈ ਜੀ ਇੱਧਰਲੇ ਪਾਸੇ।
ਠੀਕ ਹੈ, ਇਦੋਂ ਅੱਗੇ ਜਿਹੜੀ ਵੈੜ ਖੜੀ ਹੈ
ਇਹ ਦੋ ਦੰਦ ਪਹਿਲਾ ਸੂਆ ਜੀ।
ਕਿੰਨੇ ਦਿਨ ਲਊਗੀ?
ਇਹਦੇ 11-12 ਦਿਨ ਪਏ ਹੈ ਜੀ।
ਰੇਟ ਇਹਦਾ?
ਰੇਟ ਦਾ ਲੈਣ ਦੇਣ ਜਾ ਵਾ 92,000 ਰੁਪਏ ਜੀ।
ਤੋਰ ਦੇ। 92,000 ਦੋਸਤੋ, ਪਹਿਲਾ ਸੂਆ, ਦੋ ਦੰਦ, 11-12 ਦਿਨ ਪਏ ਆ, ਪਰ ਟੂਏ ਪੁੜਿਆਂ ਦੇ ਵਿੱਚ ਪਾਏ ਆ, ਪੁੜਾ ਨਵਾਇਆ। ਬਰੀਡ ਵਾਈਜ਼ ਬੜੀ ਸੋਹਣੀ ਦਿਸਦੀ ਹੈ ਦੋਸਤੋ, ਜਿਵੇਂ ਸ਼ੋਅ ਦੇ ਵਿੱਚ ਹੁੰਦਾ ਪਸ਼ੂ। ਬਾਕੀ ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਕੇ ਜੱਜਮੈਂਟ ਕਰਿਓ। ਹਵਾਨਾ ਫਿਕਸ ਰੱਖੂਗੀ, ਪਰ ਜੇ 11-12 ਦਿਨ ਲੈ ਜਾਂਦੀ ਹੈ ਤਾਂ ਸੋਹਣਾ ਤਿਆਰ ਹੋ ਜੂ। ਅੱਜ ਦੀ ਤਿਆਰੀ ਤੁਹਾਡੇ ਸਾਹਮਣੇ ਆ। ਦੋ ਦੰਦ।
ਵੈਸੇ ਅਗਾੜੀ ਪਿਛਾੜੀ ਦੀ ਵੱਛੀ ਬਹੁਤ ਜ਼ਿਆਦਾ ਚੰਗੀ ਆ।
ਅੱਗੋਂ ਕਰਕੇ ਘੁਮਾਈਂਗਾ?
ਹਾਂਜੀ ਬਾਈ।
ਅੱਗੋਂ ਕਰਕੇ। ਸੋ ਦੋਸਤੋ, ਇਹਦੇ ਫੇਸ ਦੀ ਬਣਾਵਟ ਦੇਖਿਓ ਜੀ, ਤੁਹਾਨੂੰ ਇਹਦੀ ਬਣਤਰ ਜਿਹੜੀ ਉਹ ਸ਼ੋਅ ਵਾਲੀਆਂ ਗਾਵਾਂ ਵਾਂਗੂ ਲੱਗੂਗੀ। ਲਿਆ ਬਈ, 92,000 ਰੇਟ ਹੈ। ਸੋ ਇਹ ਤੋਂ ਬਿਨਾਂ ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਊਂਗਾ, ਉਸ ਤੋਂ ਬਾਅਦ ਚ ਤੁਸੀਂ ਸੌਦੇ ਵੀਰ ਨਾਲ ਕਰ ਸਕਦੇ ਹੋ। ਨੰਬਰ ਤਾਂ ਹੁਣ ਵੀ ਸਕਰੀਨ ਉੱਤੇ ਚੱਲੀ ਜਾਂਦਾ, ਜਿਹੜਾ ਪਸ਼ੂ ਜੱਚਦਾ ਉਹਦੇ ਬਾਰੇ ਗੱਲਬਾਤ ਕਰ ਲਿਓ। ਹਵਾਨਾ ਬੜਾ ਸੋਹਣਾ ਰੱਖੂਗੀ ਵੈੜ, ਫਿਕਸ ਰੱਖੂਗੀ। ਸੋ ਇਹ ਪਹਿਲਣ ਵੱਛੀ। ਲਾਸਟ ਉੱਤੇ ਇੱਕ ਗਾਂ। ਗੱਗੂ, ਕਿੰਨੇ ਦਿਨ ਲਊ ਸੂਣ ਚ ਬਈ?
ਇਹਦੇ ਬਾਈ ਹਜੇ 15-16 ਦਿਨ ਪਏ ਆ ਵੱਛੀ ਦੇ ਜੀ।
ਠੀਕ ਹੈ।
ਇਹ ਦੂਜਾ ਸੂਆ, ਪਹਿਲੇ ਸੂਏ ਚਾਰ ਦੰਦ ਆਪਣੇ ਘਰੋਂ ਗਈ ਸੀਗੀ।
ਠੀਕ ਹੈ।
ਤੇ ਆਪਾਂ ਮੰਨ ਕੇ ਚਲੋ 24-25 ਕਿਲੋ ਦੁੱਧ ਕਹਿ ਕੇ ਦਿੱਤੀ, ਮੇਰੇ ਕੋਲੇ ਬਕਾਇਦਾ ਵੀਡੀਓ ਹੈਗੀ ਆ ਪਹਿਲੇ ਸੂਏ ਦੀ ਆਪਣੇ ਘਰ ਦੀ।
ਠੀਕ ਹੈ।
ਤੇ ਬੰਦਿਆਂ ਦੇ ਦੱਸਣ ਮੁਤਾਬਕ ਕਹਿੰਦੇ 31-32 ਕਿਲੋ ਪਹਿਲੇ ਸੂਏ ਦੁੱਧ ਪਾਇਆ ਵੱਛੀ ਨੇ ਜੀ।
ਕੀ ਰੇਟ ਰਹਿਣਾ ਇਹਦਾ?
ਰੇਟ ਤਾਂ ਅੱਜ ਕੱਚੀ ਆ ਬਾਈ, ਫੋਨ ਤੇ ਕਰਾਂਗੇ ਜੀ।
ਖੋਲ। ਸੋ ਰੇਟ ਇਹਦਾ ਫੋਨ ਤੇ, ਹਜੇ ਕੱਚੀ ਹੈ।
ਵੈੜ ਦੀ ਤਿਆਰੀ ਤਾਂ ਬਹੁਤ ਜ਼ਿਆਦਾ ਸੋਹਣੀ ਹੁੰਦੀ, ਜੇ ਕਿਸੇ ਨੇ ਮੰਨ ਲਓ ਪਰਸਨਲੀ ਆਪਣੇ ਤੋਂ ਵੀਡੀਓ ਮੰਗਾਉਣੀ ਹੋਵੇ ਪਹਿਲੇ ਸੂਏ ਦੀ, ਆਪਾਂ ਸੈਂਡ ਕਰ ਦਾਂਗੇ, WhatsApp ਤੇ ਮੈਸੇਜ ਕਰ ਦਿਓ।
ਠੀਕ ਹੈ। ਵੱਡੇ ਢਾਂਚੇ ਦੀ ਗਾਂ ਦੋਸਤੋ। ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ, ਥਣ ਮੋਟਾ ਤੇ ਹੱਥੀਂ ਚੁਆਈ ਵਾਲਾ। ਕੱਦ ਕਾਠ ਵਜਨ ਪੂਰਾ ਦੋਸਤੋ ਵੈੜ ਦਾ। ਬਾਕੀ ਰੇਟ ਇਹਦਾ ਫੋਨ ਤੇ ਬਾਈ ਨੇ ਰੱਖਿਆ, ਬਾਕੀ ਸਾਰੇ ਪਸ਼ੂਆਂ ਦੇ ਰੇਟ।
ਬਾਕੀ ਹਾਈਟ ਲੈਂਥ ਵੈੜ ਦੀ ਵੇਖੋ ਜੀ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਠੀਕ ਹੈ, ਘੁਮਾ ਲਾ ਬਈ। ਥਣ ਇਹਦਾ ਬਹੁਤ ਸੋਹਣਾ ਦੋਸਤੋ ਗਾਂ ਦਾ, ਹੱਥੀਂ ਚੁਆਈ ਵਾਲਾ ਥਣ ਤੁਹਾਨੂੰ ਨੇੜੇ ਤੋਂ ਦਿਖਾ ਵੀ ਦਿੰਦਾ।
ਇੱਕ ਮਿੰਟ ਰੁਕ ਕੇ।
ਡਰੂਗੀ, ਓਪਰਾ ਬੰਦਾ ਸਮਝ ਕੇ। ਸੋ ਇਸ ਸਾਈਡ ਤੋਂ ਵੀ ਥਣ ਹਵਾਨਾ ਇਹਦਾ ਦੇਖ ਲਓ।
ਬਾਕੀ ਬਾਈ, ਬਾਕੀ ਤਾਂ ਅਗਲੇ ਦੀ ਆਪੋ ਆਪਣੀ ਸਮਝ ਆ। ਜਿੱਥੋਂ ਆਈ ਆ ਬਾਈ, ਆਪਾਂ ਪ੍ਰੋਪਰ ਐਡਰੈਸ ਉੱਥੋਂ ਦਾ ਵੀ ਦੇ ਦਾਂਗੇ। ਪਹਿਲੇ ਸੂਏ ਆਪਾਂ ਫਾਰਮ ਦੇ ਵਿੱਚੋਂ ਲਈ ਸੀ ਵੱਛੀ, ਉਹਦਾ ਬੰਦੇ ਕਹਿੰਦੇ ਵੀ 35 ਕਿਲੋ ਦੁੱਧ ਦੇ ਦੂਗੀ।
ਠੀਕ ਹੈ।
ਬਾਕੀ ਆਪਦੀ ਸਮਝ ਨਾਲ ਲੈ ਲੈ ਜਿਹਨੇ ਲੈਣੀ ਹੈ ਨਾ ਜੀ।
ਸਹੀ ਹੈ।
ਬਾਕੀ ਹਾਈਟ ਲੈਂਥ ਤੇ ਪਿੱਠ ਪੁੜੇ ਦੀ ਵੈੜ ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ ਜੀ, ਬਰੀਡ ਵਾਈਜ਼ ਬਹੁਤ ਚੰਗੀ ਹੈ।
ਸੋ ਬਾਕੀ ਜੋ ਚੀਜ਼ਾਂ ਵੀਡੀਓ 'ਚ ਤੁਹਾਨੂੰ ਦਿਸਦੀਆਂ, ਇਦੋਂ ਅੱਗੇ ਫਾਈਨਲ ਤੁਸੀਂ ਆ ਕੇ ਕਰ ਲਓ ਜੀ, ਜਿਹੜਾ ਉਹ ਪਸ਼ੂ ਤੁਹਾਨੂੰ ਜਚੇ। ਨਗ ਇਹੀ ਸੀਗੇ ਦੋਸਤੋ ਅੱਜ ਦੀ ਵੀਡੀਓ ਦੇ, 6 ਨਗ ਦਿਖਾਤੇ ਆ, ਡਿਟੇਲ 'ਚ ਇਹਨਾਂ ਬਾਰੇ ਜਾਣਕਾਰੀ ਲੈਤੀ ਹੈ, ਜਿਹੜੀ ਜਾਣਕਾਰੀ ਦੱਸੀ ਹੈ ਉਹ ਤੁਸੀਂ ਆ ਕੇ ਫਾਈਨਲ ਕਰ ਲਓ ਜੀ।
ਬਾਕੀ ਇਹ ਮਾਲ ਵਿਕਣ ਤੋਂ ਬਾਅਦ ਵੀ ਆਪਣੇ ਕੋਲੇ ਲਗਾਤਾਰ ਗਾਂਆਂ ਆਉਂਦੀਆਂ ਰਹਿੰਦੀਆਂ, ਸੁਬਾਹ ਵੀ ਦੋ ਤਿੰਨ ਵਹਿੜਾਂ ਵੇਚਤੀਆਂ ਸੀਗੀਆਂ, ਲੈ ਗਏ ਸੀਗੇ ਜੀ।
ਠੀਕ ਹੈ।
ਤੇ ਜੇ ਕੋਈ ਗੱਲ ਨਹੀਂ ਸੇਲ ਹੋਣਾ, ਕੋਈ ਮਰਜ਼ੀ ਸੱਜਣ ਕੰਟੈਕਟ ਕਰੂਗਾ, ਆਪਣੇ ਕੋਲੇ ਮਾਲ ਅਵੇਲੇਬਲ ਮਿਲੂਗਾ ਜੀ।
ਓਕੇ, ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।